ਹੈਰਾਨਾ ਇੱਕ ਸਰਕਾਰ ਦੇ ਉੱਤੇ ਤੇ ਇਹਨਾਂ ਦੇ ਮੁੱਖ ਮੰਤਰੀ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਜਾ ਕੇ ਅੰਮ੍ਰਿਤਸਰ ਸਾਹਿਬ ਦੀ ਸੋਖਾ ਵੀ ਸੀ ਕਿ ਅਗਲੇ 15 ਅਗਸਤ ਤਾਈਂ ਸਾਰੇ ਨਸ਼ੇ ਖਤਮ ਹੋ ਜਾਣਗੇ ਫੇਰ ਕੰਦਾ ਅਗਲੇ 26 ਜਨਵਰੀ ਤਾਈਂ ਖਤਮ ਹੋ ਜਾਣਗੇ ਖਤਮ ਤੋਂ ਛੱਡੋ ਆਜ ਵੀਡੀਓ ਵਾਇਰਲ ਹੋ ਰਹੀਆਂ ਨੇ ਲੋਕਾਂ ਦੇ ਘਰਾਂ ਕਾਨੇ ਲੱਗਿਆ ਹੈਗਾ ਜਿਹੜੇ ਵੱਡੇ ਮੰਤਰੀਆ ਦੇ ਤੁਹਾਡੇ ਐਮਐਲਏ ਦੇ ਉਹਨਾਂ ਦੇ ਪਿਆ ਦੇ ਘਰੇ ਤੋਂ ਜਿਹੜੇ ਨਸ਼ੇ ਮਿਲ ਰਹੇ ਨੇ ਜਿਹੜੇ ਤੁਹਾਡੇ ਬੰਦੇ ਬਿਕਾਰ ਰਹੇ ਨੇ ਉਹਨਾਂ ਦੇ ਘਰ ਕਿਉਂ ਨਹੀਂ ਟਾਇਆ ਅਜ ਤਾਈਂ ਪਰ ਕਿਹੜਾ ਨਸ਼ੇੜੀ ਮੁੱਖ ਮੰਤਰੀ ਉਹ ਦੂਜੇ ਦਾ ਕੀ ਹੈ ਡਰਾਮਾ ਇਹਨਾਂ ਦਾ ਚੱਲ ਰਿਹਾ ਹੈ ਕਿ केजरीवाल ਵਿਲਾ ਹੋ ਗਿਆ ਹੈ ਸਾਰੇ ਬੰਦੇ ਪੰਜਾਬ ਚ ਭੇਜਦੇ ਨੇ ਜਿਹੜਾ ਦਿੱਲੀ ਲੁੱਟ ਰਏ ਸੀ ਹੁਣ ਪੰਜਾਬ ਤੋਂ ਪਹਿਲੀ ਲੁੱਟ ਰਏ ਸੀਗੇ ਹੁਣ ਹੋਰ ਇੱਥੇ ਬਿਠਾ ਦਿੱਤੇ ਨੇ ਹੁਣ ਡਰਾਮਾ ਚੱਲੂਗਾ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਸਾਡਾ ਪੰਜਾਬ ਕਿੱਥੇ ਖੜਿਆ ਕੋਈ ਆਪ ਦੇ ਘਰ 'ਚ ਸੇਫ ਨਹੀਂ ਹੈਗਾ ਕੋਈ ਆਪ ਦੀ ਦੁਕਾਨ 'ਚ ਸੇਫ ਨਹੀਂ ਹੈਗਾ ਨਸ਼ੇ ਦੇ ਨਾਲ ਜਿੱਥੇ ਬੱਚਿਆਂ ਨੂੰ ਕਬੱਡੀ ਦੇ ਨਾਲ ਜੋੜਿਆ ਜਾਂਦਾ ਸੀ ਕਬੱਡੀ ਖੇੜਦੇ ਸੀਗੇ ਉੱਥੇ ਅੱਜ ਨਸ਼ਿਆਂ ਦੀ ਖੇਡ ਚੱਲ ਰਹੀ ਹੈ ਜਿੱਥੇ ਕਬੱਡੀ 'ਚ ਉਹਨਾਂ ਨੂੰ ਪ੍ਰਾਈਜ਼ ਮਨੀ ਮਿਲਦਾ ਸੀ ਉੱਥੇ ਨਸ਼ੇ ਦੇ ਨਾਲ ਉਹਨਾਂ ਨੂੰ ਮੌਤ ਮਿਲ ਰਹੀ ਹੈ ਅੱਜ ਗੈਂਗਸਟਰ ਦਾ ਰਾਜ ਚੱਲ ਗਿਆ ਕਿਹਨੂੰ ਕਿੱਥੇ ਗੋਲੀ ਮਾਰ ਦੇ ਕਿੱਥੇ ਨੱਟ ਹੋ ਜਾਏ ਕਿਹਨੇ ਕੀ ਕਰ ਦੇਵੇ ਕੋਈ ਇੱਥੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ ਇੱਕ ਹਾਰਿਆ ਹੋਇਆ ਮੁਖਮੰਤੀ ਜਿਹੜਾ ਐਮ.ਐਲ.ਏ ਵੀ ਨਹੀਂ ਹੈ 24 ਗੱਡੀਆਂ ਲੈ ਕੇ ਉਹਦੇ ਨਾਲ ਪੰਜਾਬ ਪੁਲਿਸ ਉਹਨੂੰ ਹਸਪਤਾਲ ਨਹੀਂ ਲੈ ਕੇ ਜਾਂਦੇ ਨੇ ਤੇ ਲੋਕੀ ਜਿਹੜੇ ਜਾਨ ਮਾਲ ਦੀ ਰੱਖਿਆ ਵਾਸਤੇ ਇਹਨਾਂ ਦੀ ਰੱਖਿਆ ਵਾਸਤੇ ਕੋਨੇ ਕਿਸੇ ਦੀ ਕੋਈ ਸੁਣਵਾਈ ਨਹੀਂ ਨਹੀਂ ਬੜੀ ਦੁੱਖ ਦੀ ਗੱਲ ਹੈ ਜੀ ਇਹ ਮੈਂ ਕਹਿ ਸਕਦੀ ਆ ਲੋਕਾਂ ਦੀ ਤਾਂ ਸਰਕਾਰ ਆਮ ਆਦਮੀ ਦੇ ਤੋਂ ਦੂਰ ਦੀ ਗੱਲ ਇਹ ਖਾਸ ਸਰਕਾਰ ਬਣ ਕੇ ਲੋਕਾਂ ਨੂੰ ਭੁੱਲੀ ਬੈਠੀ ਹੈ ਜਿੰਨੇ ਵਾਦੇ ਕੀਤੇ ਸੀ ਇੱਕ ਵਾਦਾ ਵੀ ਪੂਰਾ ਨਹੀਂ ਕੀਤਾ ਤਿੰਨ ਸਾਲ ਪੂਰੇ ਹੋਣ ਨੂੰ ਆਏ ਨਾ ਨਾ ਬੀਬੀਆਂ ਨੂੰ ਹਜ਼ਾਰ ਰੁਪਏ ਮਿਲੇ ਨੇ ਨਾ ਜਿਹੜਾ ਕਹਿੰਦਾ ਸੀ ਵਿਦੇਸ਼ਾਂ ਤੋਂ ਲੋਕੀ ਆ ਕੇ ਕੰਮ ਕਰਨਗੇ ਇੱਥੇ ਹੀ ਬੇਰੋਜ਼ਗਾਰ ਹੋਏ ਬੈਠੇ ਨੇ ਤੇ 10 ਦਿਨਾਂ 'ਚ ਨਸ਼ੇ ਖਤਮ ਕਰਨੇ ਸੀ ਅੱਜ ਨਸ਼ਾ ਦੇ ਹਾਲਾਤ ਦੇਖੋ ਕੀ ਹੈ ਹਰ ਵਰਗ ਧਰਨੇ ਤੇ ਬੈਠਾ ਹੈ ਨਾ ਕੋਈ ਅਫਸਰ ਕੰਮ ਕਰਕੇ ਰਾਜ਼ੀ ਹੈ ਆਪਣਾ ਦੇ ਉੱਤੇ ਜ਼ੋਰ ਜ਼ਬਰ ਚੱਲ ਰਿਹਾ ਹੈਗਾ ਕਿਸਾਨਾਂ ਦੇ ਨਾਲ ਤਾਂ ਜਿਹੜੇ ਚੁਟਕਿਆ ਮਾਰ ਕੇ ਕਹਿੰਦੇ ਸੀ ਐਮਐਸਪੀ ਦਵਾਂਗੇ 5 ਮਿੰਟਾਂ 'ਚ ਦਵਾਂਗੇ ਉਹ ਗੱਲਾਂ ਤਾਂ ਹੁਣ ਭੁੱਲ ਜਾਓ ਵਿਚਾਰੇ ਕਿਸਾਨ ਜੇ ਹੱਕ ਮਾਰਦੇ ਤਾਂ ਡਾਂਗਾ ਵੀ ਖਾਂਦੇ ਨੇ ਤੇ ਜਿਹੜਾ ਉਹਨਾਂ ਦਾ ਇੱਕ ਸੰਵਿਧਾਨਿਕ ਹੱਕ ਹੈ ਧਰਨੇ ਕਰਨ ਦਾ ਅੱਜ ਇਹ ਨਹੀਂ ਤਨਾਸ਼ਾਈ ਹੋ ਗਈ ਇਹ ਭਗਵੰਤ ਮਾਨ ਚ ਪਤਾ ਨਹੀਂ ਕਿਹਦੀ ਰੂਹ ਆ ਗਈ ਕਿ ਧਰਨੇ ਕਰਨ ਤੋਂ ਵੀ ਇਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਤੇ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ। ਸੋ ਹਰ ਪੱਖੋਂ ਨੌਜਵਾਨ ਹੋਏ, ਬੀਬੀਆਂ ਹੋਣ, ਕਿਸਾਨ ਹੋਏ, ਮਜ਼ਦੂਰ ਹੋਏ, ਅੱਜ ਲਾਅ ਐਂਡ ਆਰਡਰ ਦੀ ਸਥਿਤੀ ਦੇ ਨਾਲ ਦੁਕਾਨਦਾਰ ਹੋਏ, ਵਪਾਰੀ ਹੋਏ, ਪੰਜਾਬ ਦਾ ਟੈਸ਼ਨੈਸ ਕਰਕੇ 4 ਲੱਖ ਕਰੋੜ ਦਾ ਕਰਜ਼ਾ ਛਾੜ ਕੇ ਪੰਜਾਬ ਦੇ ਜੋ ਹਾਲਾਤ ਪੈਦਾ ਕਰ ਦਿੱਤੇ ਨੇ ਮੈਂ ਤਾਂ ਲੋਕਾਂ ਨੂੰ ਇੰਨੀ ਬੇਨਤੀ ਕਰਾਂਗੀ ਜਿ 52015 ਤੋਂ ਪਾੜੀ ਇੱਕ ਖੇਤਰੀ ਪਾਰਟੀ ਨੂੰ ਇਹਨਾਂ ਦੋਹਾਂ ਪਾਰਟੀਆਂ ਨੇ ਬਦਨਾਮ ਕਰਕੇ ਝੂਠੇ ਸਾਡੇ ਉੱਤੇ ਇਲਜ਼ਾਮ ਲਾ ਕੇ ਦੋਹਾਂ ਨੇ ਸੱਤਾ ਹਾਸਲ ਕੀਤੀ ਇੱਕ ਨੇ ਘਰ ਘਰ ਨੌਕਰੀ ਕਰਜ਼ਾ ਮਾਫੀ ਦਾ ਝੂਠ ਮਾਰ ਕੇ ਹੌਟੇ ਕਿਸਾਨਾਂ ਨੂੰ ਮਾਰ ਛੱਡਿਆ ਤੇ ਕਰਜ਼ਾ ਚਲਾਇਆ ਕੱਖ ਨਹੀਂ ਦਿੱਤਾ ਤੇ ਇੱਕ ਦੂਜੇ ਪਾਸੇ ਉਸ ਤੋਂ ਵੀ ਮਹਾ ਝੂਠੇ ਜਿਹੜੇ ਇਹਨਾਂ ਨੇ ਆ ਗਿਆ ਸਾਡਾ ਪੰਜਾਬ ਕਿੱਥੇ ਖੜਿਆ ਕੋਈ ਆਪ ਦੇ ਖਰਚੇ ਸੇਫ ਨਹੀਂ ਹੈਗਾ ਕੋਈ ਆਪ ਦੀ ਦੁਕਾਨ ਦੇ ਸੇਫ ਨਹੀਂ ਹੈਗਾ ਨਸ਼ੇ ਦੇ ਨਾਲ ਜਿੱਥੇ ਬੱਚਿਆਂ ਨੂੰ ਕਬੱਡੀ ਦੇ ਨਾਲ ਜੋੜਿਆ ਜਾਂਦਾ ਸੀ ਕਬੱਡੀ ਖੇਡਦੇ ਸੀਗੇ ਉਥੇ ਅੱਜ ਨਸ਼ਿਆਂ ਦੀ ਖੇਡ ਕਰਨ ਹੈ ਜਿੱਥੇ ਕਬੱਡੀ 'ਚ ਉਹਨਾਂ ਨੂੰ ਪ੍ਰਾਈਜ਼ ਮੈਨੀ ਮਿਲਦਾ ਸੀ ਉਥੇ ਨਸ਼ੇ ਦੇ ਨਾਲ ਉਹਨਾਂ ਨੂੰ ਬੋਤ ਮਿਲ ਰਹੀ ਹੈ ਅੱਜ ਗੈਂਗਸਟਰ ਦਾ ਰਾਜ ਚੱਲ ਕੇ ਕਿਹਨੂੰ ਕਿੱਥੇ ਗੋਲੀ ਮਾਰਦੇ ਕਿੱਥੇ ਲੁੱਟ ਹੋ ਜਾਏ ਕਿਹਨੇ ਕੀ ਕਰਦੇ ਕੋਈ ਇੱਥੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ ਇੱਕ ਹਾਰਿਆ ਹੋਇਆ ਮੁੱਖ ਮੰਤਰੀ ਜਿਹੜਾ ਐਮ.ਐਲ.ਏ ਵੀ ਨਹੀਂ ਹੈ 24 ਗੱਡੀਆਂ ਲੈ ਕੇ ਉਹਦੇ ਨਾਲ ਪੰਜਾਬ ਪੁਲਿਸ ਉਹਨੂੰ ਹਸਪਤਾਲ ਲਈ ਲੈ ਕੇ ਜਾਂਦੇ ਨੇ ਤੇ ਲੋਕੀ ਜਿਹੜੇ ਜਾਨ ਮਾਰ ਦੀ ਰੱਖਿਆ ਵਾਸਤੇ ਇਹਨਾਂ ਦੀ ਰੱਖਿਆ ਵਾਸਤੇ ਕੌਣੇ ਕਿਸੇ ਦੀ ਕੋਈ ਸੁਣਵਾਈ ਨਹੀਂ ਇਹ ਪੰਜਾਬ ਦੁੱਖ ਹੁੰਦਾ ਹੈ ਕਿ ਪੰਜਾਬ ਨੂੰ ਅਸੀਂ 2017 'ਚ ਕਿੱਥੇ ਛੱਡ ਕੇ ਗਏ ਸੀ ਜਿੱਥੇ ਹਵਾਈ ਅਟੈਕ ਫਰਮਲ ਪਲਾਂਟ ਸੜਕਾਂ ਬੰਦੀਆਂ ਸੀ ਆਟੇਦਾਲ ਦੇ ਕਾਰਡ ਬੰਦ ਲਏ ਸੀ ਪੈਨਸ਼ਨ ਛੱਦਰ ਮਿਲਦੀ ਸੀ ਅੱਜ ਪੰਜਾਬ 'ਚ ਇਹਨਾਂ ਚੀਜ਼ਾਂ ਦੀ ਤਾਂ ਗੱਲਾਂ ਹੀ ਨਹੀਂ ਹੈਗੀਆਂ ਗੱਲਾਂ ਤਾਂ ਆ ਹੋ ਰਹੀਆਂ ਨੇ ਕਿ ਸਾਡੇ ਬੱਚਿਆਂ ਨੂੰ ਨਸ਼ੇ ਤੋਂ ਬਚਾ ਲਓ ਗੱਲਾਂ ਆ ਹੋ ਰਹੀਆਂ ਨੇ ਇਹ ਗੈਂਗਸਟਰਾਂ ਦਾ ਰਾਜ ਖਤਮ ਕਰ ਦਿਓ ਗੱਲਾਂ ਆ ਹੋ ਰਹੀਆਂ ਨੇ ਕਿ ਪੰਜਾਬ ਦਾ ਕਰਜ਼ਾ ਘਟਾਓ ਤੇ ਲੋਕਾਂ ਨੂੰ ਨੌਕਰੀਆਂ ਦੋ ਲੇਕਿਨ ਕੋਈ ਸੁਣਨ ਵਾਲਾ ਹੀ ਨਹੀਂ ਹੈ ਬੀਬੀ ਨੇ ਸਹੀ ਗੱਲ ਕੀਤੀ ਤੁਸੀਂ ਮਾਨਸਾ ਦੇ ਇੱਕ ਪ੍ਰਸਿੱਧ ਡਾਕਟਰ ਨੇ ਉਹਨਾਂ ਵੱਲੋਂ ਦੋ ਵੀਡੀਓਜ਼ ਬੈਰ ਲਿਖਤੀਆਂ ਗਈਆਂ ਨੇ ਤੇ ਇੰਜੈਕਸ਼ਨ ਲਗਾ ਰਹੇ ਨੇ ਨੌਜਵਾਨ ਸਰੇ ਅਮਰੀਕ ਕੇ ਪਾਸੇ ਨਸ਼ੇ ਵਿਰੋਧ ਦੇ ਗੱਲ ਕਰਦੇ ਨੇ ਇਸੇ ਖਤਮ ਕਰਤਾ ਤੇ ਇੱਕ ਹੋਰ ਨੌਜਵਾਨ ਤਿੰਨ ਵੀਡੀਓ ਜਿਹੜੇ ਸੋਸ਼ਲ ਮੀਡੀਆ ਤੇ ਇੱਕ ਉਮਰੀਆ ਨੇ ਮਾਨਸਾ ਦੇ ਨਹੀਂ ਜੀ ਰੋਜ਼ ਹੀ ਵੀਡੀਓ ਭਰੀਆਂ ਹੋਈਆਂ ਨੇ ਮੈਂ ਹੈਰਾਨ ਆ ਇਸ ਸਰਕਾਰ ਦੇ ਉੱਤੇ ਤੇ ਇਹਨਾਂ ਦੇ ਮੁੱਖ ਮੰਤਰੀ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਜਾ ਕੇ ਅਮਰਸੇਪ ਸਾਹਿਬ ਕੇ ਸੋਖ ਖਾਦੀ ਸੀ ਕਿ ਅਗਲੇ 15 ਅਗਸਤ ਤਾਈ ਸਾਰੇ ਨਸ਼ੇ ਖਤਮ ਹੋ ਜਾਣਗੇ ਫਿਰ ਕੰਦਾ ਅਗਲੇ 26 ਜਨੂਆਰੀ ਤੱਕ ਖਤਮ ਹੋ ਜਾਣਗੇ ਖਤਮ ਜੋ ਛੱਡੋ ਅੱਜ ਵੀਡੀਓ ਵਾਇਰਲ ਹੋ ਰਹੀਆਂ ਨੇ ਲੋਕਾਂ ਦੇ ਘਰਾਂ ਕਾਂਕੇ ਲੱਗਿਆ ਹੈਗਾ ਜਿਹੜੇ ਤੁਹਾਡੇ ਮੰਤਰੀਆਂ ਦੇ ਤੁਹਾਡੇ ਐਮ ਐਲ ਏ ਦੇ ਉਹਨਾਂ ਦੇ ਘਰੇ ਤੋਂ ਜਿਹੜੇ ਨਸ਼ੇ ਮਿਲ ਰਹੇ ਨੇ ਜਿਹੜੇ ਤੁਹਾਡੇ ਬੰਦੇ ਵੇਚ ਰਹੇ ਨੇ ਉਹਨਾਂ ਦੇ ਘਰ ਕਿਉਂ ਨਹੀਂ ਟਾਇਆ ਅੱਜ ਭਾਈ ਤੇ ਜਿਹੜਾ ਨਸ਼ੇੜੀ ਮੁੱਖ ਮੰਤਰੀ ਉਹ ਦੂਜੇ ਦਾ ਕੀ ਹੈ ਡਰਾਮਾ ਇਹਨਾਂ ਦਾ ਚੱਲ ਰਿਹਾ ਕਿ ਇਹ ਜਿਹੜੀ ਹਾਲ ਵਿਲਾ ਹੋ ਗਿਆ ਹੈ ਸਾਰੇ ਬੰਦੇ ਪੰਜਾਬ 'ਚ ਭੇਜਦੇ ਨੇ ਜਿਹੜਾ ਦਿੱਲੀ ਲੁੱਟ ਰੇਤੀ ਹੁਣ ਪੰਜਾਬ ਤੋਂ ਪਹਿਲੀ ਲੁੱਟ ਰੇਤੀ ਹੈ ਹੁਣ ਹੋਰ ਇੱਥੇ ਬਿਠਾ ਦਿੱਤੇ ਨੇ ਹੁਣ ਡਰਾਮਾ ਚੱਲੂਗਾ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਮੈਂ ਤਾਂ ਹਕਮਨ ਦੇ ਲੋਕਾਂ ਨੂੰ ਇਹ ਬੇਨਤੀ ਕਰਦੀ ਆ ਸਾਡੀ ਇੱਕੋ ਹੀ ਖੇਤਰੀ ਪਾਰਟੀ ਹੈ ਆਪਣੇ ਆਪਣੇ ਹੁੰਦੇ ਨੇ ਆ ਦਿੱਲੀ ਵਾਲਿਆਂ ਦੇ ਹੱਥ ਕੇ ਜਦੋਂ ਵੀ ਚਾਬੀ ਗਈ ਹੈ ਪੰਜਾਬ ਦਾ ਨਾਂ ਖੋਇਆ ਹੈ ਆਪਣੀ ਖੇਤਰੀ ਪਾਰਟੀ ਨੂੰ ਬਚਾ ਲਓ ਸਾਰੇ ਇਕੱਠੇ ਹੋ ਕੇ ਵੱਡੀ ਸਾਜ਼ਿਸ਼ਾਂ ਚੱਲੀਆਂ ਨੇ ਜਦ ਉਹ ਸਾਨੂੰ ਨਹੀਂ ਝੁਕਾ ਸਕੇ ਫਿਰ ਸਾਡੇ ਟੋਟੇ ਟੋਟੇ ਕਰਕੇ ਸਾਡੇ ਬੰਦਿਆਂ ਨੂੰ ਤੋੜ ਤੂੜ ਕੇ ਹੁਣ ਹੋਰ ਤਰ੍ਹਾਂ ਦੀ ਸਾਜ਼ਿਸ਼ਾਂ ਚੱਲ ਰਹੀਆਂ ਨੇ